ਪੰਜਾਬ ਸਰਕਾਰ ਆਪ ਦੀ ਸਰਕਾਰ ਆਪ ਦੇ ਦੁਆਰ ਮਹਮ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਉਪ ਮੰਡਲ ਮਕੇਰੀਆਂ ਦੇ ਪਿੰਡ ਹਰਸ਼ੇ ਖਲੋਤੇ ਵਿੱਚ ਇੱਕ ਸ਼ਿਕਾਇਤ ਨਿਵਾਰਨ ਕੈਂਪ ਲਗਾਇਆ ਗਿਆ ਇਸ ਦੌਰਾਨ ਡਿਪਟੀ ਕਮਿਸ਼ਨਰ ਕੋਮਲ ਮਿੱਤਰ ਅਤੇ ਐਸ ਐਸ ਪੀ सुरेंद्र ਲਾਭਾ ਜੀ ਨੇ ਕੈਂਪ ਦਾ ਜਾਇਜ਼ਾ ਲਿਆ ਤੇ ਸੁਣੀਆਂ ਲੋਕਾਂ ਦੀਆਂ ਮੁਸ਼ਕਲਾਂ ਅੱਜ ਪਿੰਡ ਹਰਸ਼ੇ ਖਲੋਤੇ ਵਿੱਚ ਇੱਕ ਮਹਗਾ ਕੈਂਪ ਜੋ ਪੰਜਾਬ ਸਰਕਾਰ ਦੀ ਤਰਫੋਂ ਲਗਾਇਆ ਗਿਆ ਹੈ ਜਿਸ ਦੇ ਵਿੱਚ तमाम ਆਗੂਆਂ ਦੇ ਬੰਦੇ ਉਹਨਾਂ ਨੇ ਆਪਣੇ ਆਪਣੇ ਜੋ ਹੈ ਕੰਮ ਜੋ ਹੈ ਬੜੀ ਦਿਲਚਸਪੀ ਨਾਲ ਕੀਤਾ ਹੈ ਜਿਨ੍ਹਾਂ ਦੀ ਲੋਕਾਂ ਦੀ ਕੋਈ ਸਕਾਇਤਾ ਹੀ ਹੈ ਕਿ ਕੋਈ ਕੰਮ ਨਹੀਂ ਹੋ ਰਿਹਾ ਹਾ ਉਹਨਾਂ ਲੋਕਾਂ ਦੇ ਫਾਰਮ ਭਰੇ ਗਏ ਆ ਜਾਂ ਕਿਸੇ ਦੇ ਕੋਈ ਦਾਣਿਆਂ ਦੀ ਪ੍ਰੋਬਲਮ ਹੀ ਤੇ ਹੁਣ ਆਉਣ ਵਾਲੇ ਸਮੇਂ ਨੂੰ ਇਹ ਪ੍ਰੋਬਲਮ ਯਕੀਨਨ ਕਰਦਿਆ ਕਿ ਉਹ ਦੂਰ ਹੋ ਕੇ ਕੀਤੀ ਜਾਏਗੀ ਪਿੰਡ ਹਰ ਸੇਕਲੋਤਾ ਮੁਕੇਰੀਆਂ ਖਸ਼ਾਪੁਰ ਦੇ ਵਿੱਚ ਇਹ ਸਰਕਾਰ ਤੁਹਾਡੇ ਦਰਵਾਜ਼ੇ ਦੇ ਤਹਿਤ ਕੈਂਪ ਲਗਾਇਆ ਗਿਆ ਹੈ ਅਸੀਂ ਹਰ ਹਫਤੇ ਹੀ ਜ਼ਿਲ੍ਹੇ ਦੇ ਵਿੱਚ ਦੋ ਇਸ ਤਰ੍ਹਾਂ ਦੇ ਕੈਂਪ ਲਗਾਉਂਦੇ ਹਨ ਇਹਨਾਂ ਕੈਂਪ ਦਾ ਮਕਸਦ ਇਹੀ ਹੈ ਕਿ ਸਾਰਾ ਪ੍ਰਸ਼ਾਸਨ ਇੱਥੇ ਤੁਸੀਂ ਦੇਖ ਸਕਦੇ ਹੋ ਸਾਰੇ ਮਹਿਕ ਨੇ ਆਏ ਨੇ ਲੋਕਾਂ ਦੇ ਕੋਲ ਆ ਕੇ ਉਹਨਾਂ ਦੇ ਦਵਾਰ ਤੇ ਆ ਕੇ ਉਹਨਾਂ ਦੀ ਜੋ ਵੀ ਸਮੱਸਿਆਵਾਂ ਨੇ ਜੋ ਵੀ ਐਪਲੀਕੇਸ਼ਨਸ ਨੇ ਦਰਖਾਸਤਾਂ ਨੇ ਉਹਨਾਂ ਦਾ ਮੌਕੇ ਤੇ ਹੱਲ ਕੀਤਾ ਜਾਵੇ ਇਸ ਪਿੰਡ ਦੇ ਵਿੱਚ ਇੱਥੇ ਦੀ ਪੰਚਾਇਤ ਤੇ ਨਾਲ ਆਸਪਾਸ ਦੇ 3-4 ਪਿੰਡਾਂ ਦੀ ਹੋਰ ਪੰਚਾਇਤ ਆਈ ਹੈ ਜਿੰਨੇ ਵੀ ਇੱਥੇ ਅੱਜ ਸਾਨੂੰ ਐਪਲੀਕੇਸ਼ਨਸ ਪ੍ਰਾਪਤ ਹੋਈਆਂ ਨੇ ਸਾਰੀ ਹੀ ਐਪਲੀਕੇਸ਼ਨਸ ਦੇ ਉੱਤੇ ਤੇ ਜਿੰਨੇ ਮੌਕੇ ਤੇ ਹੱਲ ਹੋ ਸਕਦੀ ਹੈ ਮੌਕੇ ਤੇ ਕਿਤੇ ਜਾਂਦੀ ਹੈ ਉਸ ਤੋਂ ਬਾਅਦ ਉਹਦਾ ਲਗਾਤਾਰ ਫੋਲੋਅ ਅਪ ਹੁੰਦਾ ਹੈ ਸਾਰੇ ਹੀ ਦਰਖਾਸਤਾਂ ਦਾ ਤਾਂ ਕਿ ਲੋਕਾਂ ਨੂੰ ਉਹਨਾਂ ਦੀ ਸਮੱਸਿਆ ਦਾ ਹੱਲ ਮਿਲ ਸਕੇ ਅੱਜ ਦੇ ਇਸ ਕੈਂਪਰੀ ਵਿੱਚ ਐਸਐਸਪੀ ਸਾਹਿਬ ਵੀ ਆਏ ਨੇ ਜਿਨ੍ਹਾਂ ਨੇ ਨਸ਼ਿਆਂ ਬਾਰੇ ਲੋਕਾਂ ਨੂੰ ਅਵੇਅਰ ਕੀਤਾ ਹੈ ਮੇਰੀ ਸਾਰੇ ਹੀ ਲੋਕਾਂ ਨਾਲ ਦੀ ਅਪੀਲ ਹੈ ਕਿ ਜਿਹੜੀ ਨਸ਼ੇ ਦੇ ਖਿਲਾਫ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਜੋ ਲੜਾਈ ਹੈ ਉਸ ਦੇ ਵਿੱਚ ਸਾਡੇ ਨਾਲ ਮਿਲ ਕੇ ਇਸ ਲੜਾਈ ਨੂੰ ਅਸੀਂ ਲੜੇ ਤਾਂ ਕਿ ਅਸੀਂ ਪੰਜਾਬ ਤੋਂ ਨਸ਼ਾ ਖਤਮ ਕਰ ਸਕਣ ਸਾਰੇ ਦਾ ਬਹੁਤ ਬਹੁਤ ਸ਼ਕਵਾਲ ਫੋਨ ਲੈ ਆਈਆਂ ਨੇ ਜੀ ਜੇ ਗਿਣਤੀ ਹਾਲੇ ਚੱਲਦੀ ਹੈ ਐਪਲੀਕੇਸ਼ਨਸ ਲਈ ਜਾ ਰਹੇ ਨੇ 3 ਵਜੇ ਤੱਕ ਕੈਂਪ ਚੱਲੇਗਾ ਜ਼ਿਆਦਾਤਰ ਜਿਹੜੀ ਦਰਖਾਸਤਾਂ ਨੇ ਉਹ ਨਾਲੀ ਦੀ ਸਫਾਈ ਜਾਂ ਪਿੰਚ ਪਾਣੀ ਇਕੱਠਾ ਹੁੰਦਾ ਇਸ ਤਰ੍ਹਾਂ ਦੀਆਂ ਦਰਖਾਸਤਾਂ ਨੇ ਕੁਝ ਰਾਸ਼ਨ ਕਾਰਡ ਨਾਲ ਸੰਬੰਧਿਤ ਦਰਖਾਸਤਾਂ ਨੇ ਸਾਰਿਆਂ ਦੇ ਹੀ ਅਸੀਂ ਹੱਲ ਕਰਾਂਗੇ ਪਾਣੀ ਪੀਣ ਵਾਲੇ ਪਾਣੀ ਦੀ ਨਾ ਪਾਣੀ ਪੀਣ ਵਾਲੇ ਪਾਣੀ ਦੇ ਪਲੱਸ ਗਲੀਆਂ ਨਾਲੀਆਂ ਦੀ ਨਾ ਪ੍ਰੋਬਲਮ ਦੇਖੋ ਪੀਣ ਵਾਲੇ ਪਾਣੀ ਦੀ ਮੇਰੀ ਹੁਣੇ ਐਕਸ ਨਾਲ ਗੱਲ ਹੋਈ ਹੈ ਅੱਜ ਹੀ ਮੌਕਾ ਦੇਖਿਆ ਜਾਏਗਾ ਤੇ ਗਲੀਆਂ ਨਾਲੀਆਂ ਵੀ ਬੀਡੀਪੀਓ ਸਾਹਿਬ ਜੋ ਹੈ ਆਪਣੀ ਟੀਮ ਦੇ ਨਾਲ ਹੁਣ ਕੈਂਪ ਤੋਂ ਨਿਕਲ ਕੇ ਸਿੱਧਾ ਮੌਕਾ ਦੇਖਣਗੇ होशियारपुर कल कलोता दी भी आई है नाल का मेरे ख्याल बहादुरपुर पे कोई पिंड है उत्थे भी समस्याएं आई है सारे ही मौके आज देख के जो भी काम होने वाला है वो मौके पर किया जाएगा थैंक यू